ਹਾਂਜੀ, ਕਿੱਦਾਂ ਹਾਲ?
ਇਹ ਮੇਰਾ ਉਸਤਾਦ ਆ ਜਿਹਨੇ ਮੈਨੂੰ ਗੱਡੀ ਸਿਖਾਈ ਆ।
ਲਓ ਜੀ, ਚੋਬਰ ਚੋਬਰ ਗੱਡੀ ਵੀ ਚਲਾਉਣ ਲੱਗ ਪਿਆ।
ਦਿਖਾਉਣੀ ਆ। ਉਸਤਾਦ ਉਸਤਾਦ ਨੂੰ ਆਪਾਂ ਲਾਜ ਨਹੀਂ ਲਵਾਉਣੀ, ਆਪਾਂ ਹੌਲੀ ਹੌਲੀ ਚਲਾਈ।
ਹੁਣ ਮੈਨੂੰ ਇਹ ਦੱਸ, ਕਿੱਥੇ ਕਿੱਥੇ ਗੱਡੀ ਲੈ ਕੇ ਚੱਲ ਗਿਆ ਆ?
ਸ਼ਹਿਰ ਤਾਂ ਰੋਜ਼ ਹੀ ਜਾਈਦਾ ਫਗਵਾੜੇ।
ਹਾਂ।
ਤੇ ਉਦਾਂ ਘੁੰਮਦੇ ਰਹੀਦਾ ਕਿਤੇ ਨਾ ਕਿਤੇ।
ਤੇ-
ਅੱਜ ਜਿਹਦਾ ਗੇੜਾ ਸੀਗਾ ਮੁੱਲਾਪੁਰ ਦਾਖਾਂ ਨੂੰ ਜਾ ਕੇ ਆਇਆ।
ਅੱਛਾ। ਗੇੜਾ ਵੀ ਲਾਇਆ?
ਹਾਂ, ਗੇੜਾ ਲਾ ਕੇ ਆਇਆ।
ਦੇਖੋ ਮੁੰਡੇ ਨੇ-
ਫਾਸਟੈਗ ਲਵਾਇਆ, ਅੱਜ ਹੀ ਲਵਾਇਆ ਇਹ ਤਾਜ਼ਾ ਉੱਥੇ ਟੂਲ ਪਲਾਜ਼ੇ ਤੇ।
ਜੀ। ਠੀਕ ਆ।
ਅੱਜ ਨਵਾਂ ਹੀ ਲਵਾਇਆ ਹੀ ਆ ਹਲੇ।
ਠੀਕ ਆ। ਲਓ ਜੀ, ਮੁੰਡਾ ਗੱਡੀ ਹੁਣ ਫੇ ਬਹੁਤ ਵਧੀਆ ਚਲਾਉਂਦਾ, ਗੇੜੇ ਵੀ ਲਾਉਂਦਾ ਆ।
ਗੇੜੇ ਵੀ ਲਾ ਗਈਦਾ। ਇਹ ਭਾਜੀ ਉਹਨਾਂ ਦੀ ਮਿਹਰਬਾਨੀ ਸਾਰੀ ਮੁੰਡੇ ਦੀ।
ਹੂੰ
ਹੈਗਾ ਚੱਲ ਮੇਰਾ ਛੋਟਾ ਭਰਾ ਆ।
ਹਾਂ, ਹੁਣ ਤਾਂ ਬਈ ਉਸਤਾਦ ਉਸਤਾਦ ਹੀ ਹੁੰਦਾ ਹੈ, ਭਾਵੇਂ ਛੋਟਾ ਹੋਵੇ ਚਾਹੇ ਵੱਡਾ ਹੋਵੇ, ਹਨਾ?
ਛੋਟਾ ਹੋਵੇ ਇਹ ਮੇਰਾ ਉਸਤਾਦ ਆ ਗੱਡੀ।
ਹਾਂ ਤੇ ਹੁਣ ਫੇਰ ਸਟਾਰਟ ਕਰੋ ਫੇ ਗੱਡੀ।
ਹਾਂਜੀ ਹਾਂਜੀ, ਲਓ ਜੀ ਆਪਾਂ
ਚਲਾ ਕੇ ਵੀ ਦਿਖਾ ਦਈਏ, ਤੇ ਕਹਿਣ ਨਾ ਗੱਪਾਂ ਹੀ ਛੱਡੀ ਜਾਂਦੇ ਆ। ਤੇਰੇ ਉਸਤਾਦ ਨੇ ਤੈਨੂੰ ਇਹ ਵੀ ਦੱਸਿਆ ਆ, ਟਾਕੀ ਲਾ ਕੇ ਗੱਡੀ ਚਲਾਉਣੀ ਆ।
ਨਹੀਂ ਨਹੀਂ, ਉਹ ਤਾਂ ਇਹ ਬਾਅਦ ਸਟਾਰਟ ਹੀ ਕੀਤੀ ਆ।
ਸੀਟ ਬੈ- ਸੀਟ ਬੈਲਟ ਲਾ ਕੇ ਗੱਡੀ ਚਲਾਉਣੀ ਆ।
ਨਹੀਂ, ਨਹੀਂ, ਉਹ ਨਹੀਂ ਆਪਾਂ ਲਾਈ ਦੀ ਹੈਗੀ।
ਸੀਟ ਬੈਲਟ ਲਾਉਂਦਾ ਹੁੰਦਾ। ਚੱਲ ਫੇ।
ਜੀ, ਅਗਲੇ ਨੂੰ ਵੀ ਕਹੀਦਾ ਬੈਠੇ ਨਾਲ ਦੇ ਨੂੰ ਤੁਸੀਂ ਪਹਿਲਾਂ ਸੀਟ ਬੈਲਟ ਲਾਓ, ਫੇ ਆਪਾਂ
ਹੂੰ। ਚੱਲ ਫੇ ਹੁਣ ਤਾਕੀ ਲਾ ਲਾ ਫੇ, ਤੇ ਨਾਲੇ ਮਾੜੀ ਤੇਰੀ ਟਰਾਈ ਦੇਖ ਲੈਂਦੇ ਆ।
ਹਾਂ, ਏਦਾਂ ਵੀ ਮਾੜਾ ਆਵਾਜ਼ ਮੇਰੀ ਵੀ ਕਲੀਅਰ ਆ ਜੂਗੀ।
ਪਰ ਮੈਂ ਹੁਣ ਉਹਦਾ ਐਕਟਿਵਾ ਤੇ ਆ, ਨਹੀਂ ਤਾਂ ਮੈਂ ਵੀ ਨਾਲੇ ਬਹਿ ਜਾਣਾ ਸੀਗਾ ਤੇਰੀ। ਚੱਲ ਕੋਈ ਨਹੀਂ, ਚੱਲ ਤੂੰ ਫੇ ਅੱਗੇ ਅੱਗੇ ਚੱਲ ਤੇ ਮੈਂ ਵੀ ਆ ਗਿਆ ਫੇ। ਚੋਬਰ ਗੱਡੀ ਲੈ ਕੇ ਆਇਆ ਆ, ਜਿਮ ਚੱਲਾ ਇਹ ਵੀ, ਤੇ ਮੈਂ ਵੀ ਜਿਮ ਜਾਣਾ ਸੀਗਾ। ਮੈਂ ਫਿਰ ਐਕਟਿਵਾ ਤੇ ਸੀਗਾ, ਮੁੰਡਾ ਫਿਰ ਗੱਡੀ ਲੈ ਕੇ ਆਇਆ ਸੀਗਾ। ਮੁੰਡਾ ਟ੍ਰੇਨਡ ਆ ਹੁਣ ਪੂਰਾ, ਲੈ ਤਾਂ ਕਰਦਾ ਗੱਡੀ ਬੈਕ ਪੂਰੀ, ਆਲਾ ਦੁਆਲਾ ਦੇ ਕੇ ਗੱਡੀ ਬੈਕ ਕਰਦਾ ਮੁੰਡਾ ਪੂਰੀ। ਚਲੋ ਆ ਗਿਆ, ਆ ਗਿਆ। ਬਹੁਤ ਵਧੀਆ ਗੱਡੀ ਚਲਾਉਂਦਾ। ਬਾਕੀ ਤੁਹਾਨੂੰ ਦੱਸਿਆ, ਗੇੜੇ ਲਾਉਣ ਲੱਗ ਪਿਆ ਆ, ਇਕੱਲਾ ਹੀ ਗੱਡੀ ਚਲਾਉਂਦਾ ਪਿਆ ਆ। ਹੁਣ ਆਪਾਂ ਚੱਲੇ ਆ ਜਿਮ ਨੂੰ, ਜਿਮ ਚੱਲੇ ਆ ਆਪਾਂ। ਐਕਟਿਵਾ ਤੇ ਆ, ਓਂਕਾਰ ਦੋਸਾਂਝ ਗੱਡੀ ਦੇ ਵਿੱਚ ਆ। ਦੇਖੋ ਡਰਾਈਵਿੰਗ ਮੁੰਡੇ ਦੀ। ਲਓ ਜੀ, ਇਸ਼ਾਰਾ ਵੀ ਲਾਤਾ ਮੁੰਡੇ ਨੇ। ਇਸ਼ਾਰੇ ਪਹਿਲਾਂ ਦੱਸੇ ਹੋਏ ਇਹਨੂੰ ਕਿ ਇਸ਼ਾਰਾ ਵੀ ਲਾਉਣਾ ਆ, ਸ਼ੀਸ਼ਾ ਵੀ ਦੇਖਣਾ ਆ, ਆਲਾ ਦੁਆਲਾ ਵੀ ਦੇਖਣਾ ਆ, ਸਾਰੇ ਪਾਸੇ ਦੇਖ ਕੇ ਫੇਰ ਮੋੜ, ਫੇਰ ਟਰਨ ਕਰਨੀ ਆ ਗੱਡੀ। ਹੁਣ ਅੱਗੇ ਸਾਡਾ ਆਉਣਾ ਆ ਜਿਮ, ਬਸ ਆ ਕੁਛ ਥੋੜੀ ਬਾਟ ਹੀ ਆ ਜਿਮ ਦੀ। ਹੁਣ ਆਪਾਂ ਅੱਗੇ ਵੀਡੀਓ ਬਣਾਉਂਦੇ ਆ ਮੁੰਡੇ ਦੀ। ਆਇਆ ਆਇਆ।